ਤੁਸੀਂ ਤਸਵੀਰਾਂ ਦੇਖ ਰਹੇ ਸੀਗੇ, ਇਹ ਗੁਰਦਾਸਪੁਰ ਦੇ ਸ਼ਹਿਰ ਦੀਆਂ ਪਿੰਡ ਦੀਆਂ ਤਸਵੀਰਾਂ ਨੇ। ਗੁਰਦਾਸਪੁਰ ਦਾ ਪਿੰਡ ਜੋੜਿਆਂ ਕਲਾ, ਜਿੱਥੇ ਕਿ ਮਾਂ ਨੇ ਅ, ਜ਼ਹਿਰ ਖਾ ਲਿਆ ਆਪਣੇ ਬੱਚਿਆਂ ਸਮੇਤ। ਧੀ ਸੋਲਾਂ ਸਾਲਾਂ ਦੀ ਤੇ ਪੁੱਤ ਅੱਠ ਸਾਲ ਦਾ, ਉਹਦੇ ਸਮੇਤ ਜ਼ਹਿਰ ਖਾ ਲਿਆ। ਔਰ ਛੇ ਮਹੀਨੇ ਦੀਆਂ ਅ, ਜੇ ਕਹੀਏ ਕਿ ਤਿੰਨ ਲਾਸ਼ਾਂ ਇੱਕੋ ਵਾਰ ਘਰ 'ਚ ਪਹੁੰਚੀਆਂ ਨੇ। ਸੋਲਾਂ ਸਾਲ ਦੀ ਧੀ ਮਹਿਜ਼ ਛੇ ਮਹੀਨੇ ਦੇ ਪੁੱਤ ਦੇ ਨਾਲ, ਮਾਫ ਕਰਨਾ, ਛੇ ਮਹੀਨੇ ਦਾ ਪੁੱਤ ਹੈ ਔਰ ਸੋਲਾਂ ਸਾਲਾਂ ਦੀ ਧੀ ਹੈ, ਔਰ ਉਹਨਾਂ ਸਮੇਤ ਜ਼ਹਿਰ ਨਿਗਲ ਲਿਆ ਹੈ। ਔਰ ਇਹ ਡੇਰਾ ਬਾਬਾ ਨਾਨਕ ਦੇ ਵੱਲੋਂ ਜਿਹੜਾ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ ਪੁਲਿਸ ਸਟੇਸ਼ਨ ਦੇ ਵੱਲੋਂ, ਪੋਸਟਮਾਰਟਮ ਬਟਾਲਾ ਵਿੱਚ ਭੇਜਿਆ ਗਿਆ ਤੇ ਫਿਲਹਾਲ ਹੁਣ ਲਾਸ਼ਾਂ ਘਰ ਆਈਆਂ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਦੱਸਿਆ ਜਾ ਰਿਹਾ ਕਿ ਘਰੇਲੂ ਕਲੇਸ਼ ਦੇ ਚੱਲਦਿਆਂ ਮਾਂ ਨੇ ਐਡਾ ਵੱਡਾ ਸਟੈਪ ਚੱਕਿਆ ਤੇ ਆਪਣੇ ਬੱਚਿਆਂ ਸਮੇਤ ਜ਼ਹਿਰ ਜਿਹੜੀ ਹੈ ਉਹ ਪੀ ਲਈ ਹੈ। ਸੋਲਾਂ ਸਾਲਾਂ ਦੀ ਧੀ ਤੇ ਛੇ ਸਾਲਾਂ ਦਾ ਪੁੱਤ। ਅਹ ਇਹ ਅਹ ਮਸਾਂ ਸੁੱਖਾਂ ਸੁੱਖ ਸੁੱਖ ਕੇ ਅਹ ਜਿਹੜਾ ਆ ਇਹ ਪਰਿਵਾਰ ਬਣਾਇਆ ਔਰ ਉਸ ਤੋਂ ਬਾਅਦ ਪਰਿਵਾਰ ਇੱਕਦਮ ਖਤਮ ਹੋ ਗਿਆ। ਤਸਵੀਰਾਂ ਦੇਖੀਆਂ ਨਹੀਂ ਜਾਂਦੀਆਂ, ਤੁਸੀਂ ਦੇਖੋ ਕਿੰਨਾ ਬੁਰਾ ਹਾਲ ਹੈ, ਜਿਹੜੇ ਉੱਥੇ ਲੋਕ ਮੌਜੂਦ ਨੇ ਕਿੱਦਾਂ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਗਿਆ।